ਹੈਲੋ ਐਵਰੀਵਨ, ਕਿੱਦਾਂ ਹੋ ਜੀ ਸਾਰੇ? ਲਓ ਜੀ, ਭੈਣਾਂ ਦੇ ਨਾ ਮੈਨੂੰ ਇੰਨੇ ਕੁ ਮੈਸੇਜ ਆ ਰਹੇ ਸੀਗੇ ਕੱਲ੍ਹ ਦੇ ਕਿ ਕਿਹੜਾ ਰਹਿ ਗਿਆ ਜੀ, ਕਿਉਂਕਿ ਅੱਠ ਅੱਠ ਦਸ ਦਸ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਦਿੰਦੇ ਹੋਗੇ ਕੱਟ ਪੀਸਾਂ ਦੇ, ਜਿਹੜੀ ਆਪਾਂ ਨੇ ਕੱਲ੍ਹ ਲਾਸਟ ਵੀਡੀਓ ਪਾਈ, ਪਰਸੋਂ ਲਾਸਟ ਵੀਡੀਓ ਪਾਈ ਸੀ, ਸੌਰੀ। ਤੇ ਉਹਦੇ ਵਿੱਚੋਂ ਸਾਰੇ ਮੈਂ ਕਹਿੰਦੀ ਜੀ ਸੋਲਡ ਸੋਲਡ, ਫਿਰ ਉਹ ਪੁੱਛਦੇ ਨੇ ਜੀ ਕਿਹੜੇ ਅਵੇਲੇਬਲ ਨੇਗੇ। ਕਈਆਂ ਨੂੰ ਤਾਂ ਮੈਂ ਵੀਡੀਓ ਪਾ ਚੁੱਕੀ ਸੀ, ਮੈਂ ਬੋਲਿਆ ਵੀ ਸੀਗਾ ਕਿ ਮੈਂ ਖੁਦ ਵੀਡੀਓ ਪਾ ਦਾਂਗੀ। ਚਲੋ ਫਿਰ ਪਰਸਨਲੀ ਇੱਦਾਂ ਵਾਰ-ਵਾਰ ਮੈਨੂੰ ਵੀਡੀਓ ਬਣਾ ਕੇ ਉਹ ਮੇਰੀ, ਤੁਹਾਨੂੰ ਵੀ ਪਤਾ, ਸਟੋਰੇਜ ਫੁੱਲ ਹੋ ਜਾਂਦੀ ਹੈਗੀ ਫੋਨ ਦੀ। ਇਸ ਕਰਕੇ ਜਿਹੜੇ ਰਹਿ ਰਹੇ ਨੇ ਨਾ, ਮੈਂ ਉਹਨਾਂ ਦੀ ਵੀਡੀਓ ਦੁਬਾਰਾ ਬਣਾਉਣ ਲੱਗੀ ਹੈਗੀ ਤੁਹਾਨੂੰ। ਇਹ ਤਾਂ ਜਿੱਦਾਂ ਢਾਈ ਮੀਟਰ ਦੀ ਸ਼ਰਟ ਹੈਗੀ ਹੈ ਜੀ, ਮੈਂ ਇੱਥੇ ਤੁਹਾਨੂੰ ਵੀਡੀਓ ਬਣਾ ਕੇ ਦਿਖਾ ਦਿੰਦੀ ਹੈਗੀ। ਇਹ ਵੀ ਸ਼ਰਟ ਪੀਸ ਰਹੂਗਾ, ਬਾਕੀ ਮੈਂ ਦੇਖ ਕੇ ਦੱਸ ਦਾਂਗੀ। ਤੇ ਵਿੱਚ ਹੀ ਮਿਕਸ ਅਪ ਜੇ ਹੈਗੇ ਨੇ ਜੀ, ਜਿੱਦਾਂ ਇਹ ਤਾਂ ਹੈਗਾ ਜੀ ਆਪਣਾ ਮੁਫਤ ਲਾਲ ਵਾਲਿਆਂ ਦਾ, ਇਹ ਹੈਗਾ ਰੰਗ ਰਸ਼ੀਆ ਦਾ, ਇਹ ਵੀ ਰੰਗ ਰਸ਼ੀਆ ਦਾ ਰਹੂਗਾ ਜੀ। ਢਾਈ ਮੀਟਰ ਦੀ ਸ਼ਰਟ ਹੈਗੀ, ਤਿੰਨ ਮੀਟਰ ਦਾ ਸ਼ਰਟ ਪੀਸ ਹੈ ਜੀ ਇਹ। ਇਹ ਦੋ ਮੀਟਰ ਦਾ ਸ਼ਰਟ ਪੀਸ ਹੈਗਾ, ਕਿਉਂਕਿ ਕਈ ਵਾਰ ਇੱਕ ਇੱਕ ਪੀਸ ਅੱਠ ਅੱਠ ਦਸ ਦਸ ਪੀਸਾਂ ਦੇ ਵਿੱਚੋਂ ਨਾ ਭੈਣੋ ਇੱਕ ਪੀਸ ਹੁੰਦਾ। ਮੈਂ ਕਹਿੰਦੀ ਹਾਂਜੀ, ਉਹ ਕਹਿੰਦੇ ਨੇ ਫਿਰ ਦੇਖੋ ਮੈਂ ਇੱਕ ਤਾਂ ਮੈਂ ਵੀ ਕਿਹਾ ਸੀਗਾ ਵੀ ਮੈਂ ਕਰਦੀ ਨਹੀਂ ਹੈਗੀ ਕਿਸੇ ਨੂੰ ਵੀ ਇੱਕ ਪੀਸ, ਮੈਂ ਆਪਾਂ ਨਹੀਂ ਕਰਾਂਗੇ। ਤੇ ਲਓ ਜੀ, ਫਿਰ ਮੈਂ ਤੁਹਾਨੂੰ ਇਸ ਕਰਕੇ ਹੀ ਦੱਸ ਰਹੀ ਹਾਂਗੀ। ਸੌ ਰੁਪਏ ਪਰ ਮੀਟਰ ਰਹੂਗਾ ਜੀ। ਜਿਹੜਾ ਕਲਰ ਪ੍ਰਿੰਟ ਤੁਹਾਨੂੰ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਵਿੱਚ ਹੀ ਆਪਣਾ ਗੁੱਚੀ ਅਫਰੀਨ ਦੇ ਆ ਗਏ ਜੀ, ਵਿੱਚ ਹੀ ਰੰਗ ਰਸ਼ੀਆ ਦੇ, ਵਿੱਚ ਹੀ ਦਾਸ ਬ੍ਰਾਂਡ। ਦੇਖੋ ਮਿਕਸ ਅਪ ਜੇ ਨੇ ਜੀ, ਮੈਂ ਕੋਈ ਵੀ ਐਨੇ ਨਹੀਂ ਦੱਸ ਸਕਦੀ ਕਿ ਥੋੜ੍ਹੇ ਜਿਹੇ ਪੀਸ ਨੇਗੇ, ਇਹਨਾਂ ਦੇ ਵਿੱਚੋਂ ਆਪਾਂ ਕੁਛ ਨਹੀਂ ਦੱਸ ਸਕਦੇ ਹੈਗੇ ਵੀ ਕਿਹੜਾ ਕਿਹੜਾ ਹੈਗਾ। ਤੇ ਇਹ ਤਿੰਨੋਂ ਹੀ ਬ੍ਰਾਂਡ ਹੈਗੇ ਨੇ, ਰੰਗ ਰਸ਼ੀਆ, ਦਾਸ ਤੇ ਚਾਰ, ਸੌਰੀ ਚਾਰ। ਇਹ ਇਹ ਪੀਸ ਵਾਸਤੇ ਮੈਨੂੰ ਬਹੁਤ ਸਾਰੇ ਮੈਸੇਜ ਆਏ। ਇੱਕ ਨੱਬੇ ਦਾ ਪੀਸ ਹੈ ਜੀ ਇਹ, ਤੇ ਇੱਕ ਨੱਬੇ ਦੀ ਹੋਈ ਇਹਦੀ ਉਹ ਹੈਗੀ ਬੋਟਮ ਹੈਗੀ, ਜੇ ਕਿਸੇ ਦੀ ਲੈਂਥ ਘੱਟ ਬਣਦੀ ਹੈ। ਤੇ ਇਹ ਵਾਲਾ ਪੀਸ ਹੈਗਾ ਜਿਹੜਾ, ਇਹ ਦੋ ਮੀਟਰ ਦਾ ਹੈਗਾ, ਦੋ ਮੀਟਰ ਦਾ ਸ਼ਾਇਦ ਇਹ ਪੀਸ, ਹਾਂਜੀ ਦੋ ਮੀਟਰ ਦਾ ਪੀਸ ਹੈਗਾ ਇਹ। ਤੇ ਜਿਹੜੇ ਵੀ ਮੇਰੇ ਕੋਲ ਅਵੇਲੇਬਲ ਹੈਗੇ ਨੇ, ਮੈਂ ਇਸ ਕਰਕੇ ਤੁਹਾਨੂੰ ਪਾ ਰਹੀ ਹੈਗੀ ਫੋਟੋ। ਇਹ ਵੀ ਦੋ ਮੀਟਰ ਦਾ ਹੈ ਜੀ, ਤਾਂ ਜੋ ਮੈਨੂੰ ਵਾਰ-ਵਾਰ ਵੀਡੀਓ ਨਾ ਭੇਜਣੀ ਪਵੇ। ਮੈਂ ਭੇਜਤੀਆਂ ਸੀ ਬਹੁਤ ਸਾਰੀਆਂ ਭੈਣਾਂ ਕੋਲੇ ਤਾਂ ਗਈਆਂ ਹੀ ਨੇ, ਉਹਨਾਂ ਨੂੰ ਪਤਾ ਹੀ ਹੈਗਾ ਵੀ ਸਾਡੇ ਕੋਲ ਵੀਡੀਓ ਆਈ ਹੈਗੀ। ਤੇ ਕਿਉਂਕਿ ਮੈਂ ਖੁਦ ਬੋਲਤਾ ਸੀਗਾ ਵੀ ਮੇਰੇ ਤੋਂ ਮੰਗਵਾ ਲਿਓ, ਹੁਣ ਇੰਨੇ ਕੁ ਪੀਸਾਂ ਵਾਸਤੇ ਮੈਂ ਕੀ ਵੀਡੀਓ ਬਣਾਵਾਂਗੀ, ਪਰ ਚਲੋ ਮੈਨੂੰ ਹੁਣ ਬਣਾਉਣੀ ਪੈ ਗਈ ਇਹ ਵੀਡੀਓ। ਇੰਨੇ ਕੁ ਪਏ ਨੇ, ਉਹ ਹੋਰ ਆਉਂਦੇ ਨੇ, ਫਿਰ ਮੈਂ ਉਹਨਾਂ ਨੂੰ ਸਾਰਿਆਂ ਨੂੰ ਕਹਿੰਦੀ ਜੀ ਸੋਲਡ ਸੋਲਡ, ਫਿਰ ਉਹ ਪੁੱਛਦੇ ਨੇ ਜੀ ਕਿਹੜੇ ਨੇ। ਬਾਕੀ ਮੈਨੂੰ ਇਹ ਜ਼ਰੂਰ ਦੱਸਿਓ, ਜੇ ਤੁਸੀਂ ਦਾਸ ਦੇ ਦੁਬਾਰਾ ਤੋਂ ਕੱਟ ਪੀਸ ਲੈਣ ਦੇ ਚਾਹਵਾਨ ਹੋ ਤਾਂ ਮੈਨੂੰ ਜ਼ਰੂਰ ਮੈਸੇਜ ਕਰਿਓ। ਦੇਖਦੇ ਹਾਂ ਕਿੰਨੀਆਂ ਕੁ ਭੈਣਾਂ ਦੇ ਮੈਸੇਜ ਆਉਂਦੇ ਨੇਗੇ, ਤੇ ਜਿੰਨੇ ਵੱਧ ਤੋਂ ਵੱਧ ਮੈਸੇਜ ਆਉਣਗੇ ਤਾਂ ਆਪਾਂ ਜ਼ਰੂਰ ਤੋਂ ਜ਼ਰੂਰ ਤੁਹਾਨੂੰ ਲਿਆ ਕੇ ਦੇਵਾਂਗੇ। ਤਾਂ ਕੋਸ਼ਿਸ਼ ਕਰਾਂਗੇ ਕਿ ਹਜੇ ਆਪਾਂ ਹੋਰ ਲੈ ਆਈਏ। ਇਹ ਪੂਰਾ ਪੰਜ ਮੀਟਰ ਦਾ ਪ੍ਰਿੰਸੈਸ ਕਲੈਕਸ਼ਨ ਦਾ ਸੂਟ ਹੈ, ਪੰਜ ਸੌ ਰੁਪਏ ਦਾ ਪੰਜ ਮੀਟਰ ਦਾ ਸੂਟ ਰਹੂਗਾ ਇਹ। ਤੇ ਉਸ ਤੋਂ ਬਾਅਦ ਆ ਗਿਆ ਜੀ, ਇਹ ਵੀ ਸ਼ਰਟ ਪੀਸ ਹੈ, ਸ਼ਰਟ ਪੀਸ ਹੈ ਇਹ ਦੋ ਸੱਤਰ ਦਾ ਆ ਗਿਆ, ਮੁਫਤ ਲਾਲ ਦਾ ਆ ਗਿਆ ਜੀ। ਇਹ ਵਾਲੀ ਤਿੰਨ ਮੀਟਰ ਦੀ ਸ਼ਰਟ ਪੀਸ ਆ ਗਈ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ, ਇਹ ਦੋ ਦੋ ਮੀਟਰ ਹੈਗੇ ਜੀ। ਇਹ ਆਲ ਓਵਰ ਵੀ ਲੈ ਸਕਦੇ ਹੋ, ਚਾਰ ਮੀਟਰ ਤੁਸੀਂ ਦੋ ਦੋ ਮੀਟਰ ਦੇ ਨਾਲ ਇੱਦਾਂ ਮੈਚਿੰਗ ਵੀ ਕਰਵਾ ਸਕਦੇ ਹੋ, ਪਿਸਤਾ ਸ਼ੇਡ। ਤੇ ਉਸ ਤੋਂ ਬਾਅਦ ਆ ਗਿਆ ਜੀ, ਇਹ ਵਾਲਾ ਸ਼ਰਟ ਪੀਸ ਮੈਂ ਤੁਹਾਨੂੰ ਐਸੇ ਤਰ੍ਹਾਂ ਹੀ ਦਿਖਾ ਦਿੰਦੀ ਹਾਂ ਕਿ ਮੈਨੂੰ ਵੀ ਔਖਾ ਜਿਹਾ ਹੋ ਰਿਹਾ ਸੀਗਾ। ਇੱਕ ਚਾਰ ਮੀਟਰ ਦਾ ਇਹਦੇ ਵਿੱਚ, ਇੱਕ ਦੋ ਮੀਟਰ ਦਾ, ਛੇ ਮੀਟਰ ਦਾ, ਤੁਸੀਂ ਛੇ ਵੀ ਲੈ ਸਕਦੇ ਹੋ। ਇਹਦੇ ਵਿੱਚ ਵੀ ਤੁਹਾਨੂੰ ਛੇ ਮੀਟਰ, ਦੋ ਮੀਟਰ ਦਾ ਜੀ, ਦੋ ਮੀਟਰ ਦਾ ਤੇ ਇੱਕ ਚਾਰ ਮੀਟਰ ਦਾ, ਇੱਕ ਦੋ ਮੀਟਰ ਦਾ, ਇੱਕ ਫੇਰ ਦੋ ਮੀਟਰ ਦਾ ਹੈਗਾ ਜੀ। ਇਹਦੇ ਵਿੱਚ ਤੁਸੀਂ ਅੱਠ ਮੀਟਰ, ਚਾਰ ਚਾਰ ਮੀਟਰ ਲੈ ਸਕਦੇ ਹੋ, ਮਤਲਬ ਅੱਠ ਲੈਣਾ, ਦੋ ਸੂਟ ਬਣਾਉਣੇ ਨੇ ਤਾਂ ਇੱਦਾਂ ਵੀ ਲੈ ਸਕਦੇ ਹੋਗੇ ਤੁਸੀਂ। ਇਹ ਦੋ ਤੀਹ ਦੀ ਸ਼ਰਟ ਹੈ ਜੀ ਤੇ ਇਹ ਦੋ ਚਾਲੀ ਦੀ ਸ਼ਰਟ ਹੈਗੀ। ਇਹ ਵੀ ਸ਼ਰਟ ਪੀਸ ਹੈਗਾ ਆਪਣੇ ਕੋਲੇ ਤੇ ਇਹ ਵੀ ਸ਼ਰਟ ਪੀਸ ਹੈ ਆਪਣੇ ਕੋਲੇ, ਇਹ ਵੀ ਸ਼ਰਟ ਪੀਸ। ਬਹੁਤ ਸਾਰੀਆਂ ਭੈਣਾਂ ਨੇ ਕਿਹਾ ਸੀ ਸਾਨੂੰ ਸ਼ਰਟਾਂ ਲੈਣੀਆਂ ਨੇਗੀਆਂ, ਹੁਣ ਉਹ ਮੇਰੀ ਵੀਡੀਓ ਚੈੱਕ ਕਰ ਲੈਣ। ਤੇ ਇਹ ਵਾਲਾ ਦੋ ਮੀਟਰ ਨਹੀਂ, ਇੱਕ ਨੱਬੇ ਦਾ ਜੀ, ਇਹ ਇੱਕ ਨੱਬੇ ਦਾ ਪੀਸ ਹੈਗਾ ਇਹ, ਤੇ ਚਾਰ ਇੰਚ ਘੱਟ ਹੁੰਦਾ ਜੀ ਮਤਲਬ ਉਹਦੇ ਨਾਲੋਂ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹਦਾ ਮੈਂ ਦੱਸ ਦਿੰਦੀ ਹਾਂ ਤੁਹਾਨੂੰ ਕਿੰਨਾ ਹੈਗਾ, ਲਿਖਿਆ ਤਾਂ ਹੋਊਗਾ। ਲਓ ਜੀ, ਇਹ ਮੈਂ ਦੱਸ ਦੇਵਾਂਗੀ ਤੁਹਾਨੂੰ, ਸ਼ਾਇਦ ਦੋ ਜਾਂ ਤਿੰਨ ਮੀਟਰ ਦਾ ਪੀਸ ਹੈਗਾ ਇਹ, ਕਿਉਂਕਿ ਕੱਪੜੇ ਤੋਂ ਪਤਾ ਚੱਲ ਜਾਂਦਾ ਹੈਗਾ ਵੀ ਜ਼ਿਆਦਾ ਹੈਗਾ। ਦੋ ਮੀਟਰ ਤਾਂ ਨਹੀਂ ਹੈਗਾ, ਜ਼ਿਆਦਾ ਹੈਗਾ ਇਹ, ਤਿੰਨ ਦਾ ਨਾ ਹੋਵੇ ਜਾਂ ਚਾਰ ਦਾ ਹੋਊਗਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਸ਼ਰਟ ਪੀਸ, ਤਿੰਨ ਤੀਹ ਦਾ ਹੈਗਾ ਇਹ, ਤਿੰਨ ਤੀਹ ਦਾ ਜੀ ਇਹ। ਇਹ ਮੇਰੇ ਯਾਦ ਹੈਗਾ, ਤਿੰਨ ਤੀਹ ਦਾ, ਤਿੰਨ ਤੀਹ ਦਾ, ਹਾਂਜੀ, ਇਹ ਤਿੰਨ ਤੀਹ ਦਾ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਪਿਸਤਾ ਸ਼ੇਡ ਦੇ ਵਿੱਚ ਢਾਈ ਮੀਟਰ ਦਾ ਸ਼ਰਟ ਪੀਸ, ਸੌ ਰੁਪਏ ਪਰ ਮੀਟਰ ਰਹੂਗਾ ਜੀ, ਸ਼ਿਪਿੰਗ ਆਪਣੀ ਐਕਸਟਰਾ ਰਹਿੰਦੀ ਹੈਗੀ। ਇਹ ਵੀ ਆ ਗਿਆ ਜੀ ਦੋ ਮੀ ਦੋ ਵੀਹ ਦਾ। ਇਹ ਆਪਣੇ ਕੋਲੇ ਕੱਟ ਪੀਸ ਅਵੇਲੇਬਲ ਹੈਗੇ ਨੇਗੇ, ਜੇ ਤੁਸੀਂ ਲੈਣ ਦੇ ਚਾਹਵਾਨ ਹੋ ਤਾਂ ਲੈ ਸਕਦੇ ਹੋਗੇ। ਤੇ ਬਾਕੀ ਥੋੜ੍ਹੇ ਜਿਹੇ ਕੱਟ ਪੀਸ ਨੇ, ਜੇ ਕੋਈ ਭੈਣ ਪੰਜ ਕੱਟ ਪੀਸ ਲਊਗੀ ਤਾਂ ਉਹਨਾਂ ਦੀ ਸ਼ਿਪਿੰਗ ਆਪਣੀ ਪੰਜਾਬ ਹਰਿਆਣਾ ਦੀ ਫ੍ਰੀ ਕਰ ਦਾਂਗੇ ਆਪਾਂ। ਪੰਜਾਬ ਹਰਿਆਣਾ ਦੀ ਸ਼ਿਪਿੰਗ ਹੈ ਪੰਜ ਪੀਸਾਂ ਦੇ ਨਾਲ ਫ੍ਰੀ ਹੋ ਜੂਗੀ ਜੀ। ਬਾਕੀ ਸੌ ਰੁਪਏ ਪਰ ਮੀਟਰ ਹੈਗੇ ਜੀ, ਪੰਜ ਪੀਸਾਂ ਤੋਂ ਘੱਟ ਕਿਸੇ ਦੀ ਵੀ ਸ਼ਿਪਿੰਗ ਫ੍ਰੀ ਨਹੀਂ ਹੋਊਗੀ। ਇਹ ਤਾਂ ਜੀ ਆਏ ਰੇਟ ਤੋਂ ਵੀ ਘੱਟ ਕੇ ਦੇ ਰਹੇ ਹਾਂਗੇ ਅਸੀਂ। ਤੇ ਬਾਕੀ ਮੈਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ ਵੀ ਤੁਸੀਂ ਇੱਕ ਤਾਂ ਆਪਣੇ ਕੋਲੇ ਦਾਸ ਬ੍ਰੈਂਡ ਦੇ ਕੱਟ ਪੀਸ ਆਪਾਂ ਨੂੰ ਵੀ ਆਪਾਂ ਲਿਆ ਸਕਦੇ ਹਾਂ ਤੁਹਾਡੇ ਲਈ, ਇੱਕ ਤੁਹਾਡੇ ਲਈ ਆਪਾਂ ਲਿਆ ਸਕਦੇ ਹਾਂਗੇ ਆਪਣੇ ਆਰਕੰਡੀ ਦੇ ਕੱਟ ਪੀਸ। ਜ਼ਰੂਰ ਮੈਨੂੰ ਵੱਧ ਤੋਂ ਵੱਧ ਮੈਸੇਜ ਕਰਿਓ ਕਿ ਤੁਹਾਨੂੰ ਚਾਹੀਦੇ ਹੈਗੇ, ਤਾਂ ਮੈਂ ਜ਼ਰੂਰ ਤੋਂ ਜ਼ਰੂਰ ਦੁਬਾਰਾ ਤੁਹਾਨੂੰ ਰਿਪੀਟ ਕਰਾਂਗੇ, ਇਹ ਚੀਜ਼ਾਂ ਜਲਦੀ ਹੀ ਰਿਪੀਟ ਕਰ ਦਾਂਗੇ। ਤੇ ਬਾਕੀ ਕੋਸ਼ਿਸ਼ ਕਰਾਂਗੇ, ਕੋਸ਼ ਫਿਰ ਤਾਂ ਲੈ ਕੇ ਆਵਾਂਗੇ ਜੇ ਤੁਸੀਂ ਕਹੋਗੇ। ਬਾਕੀ ਮੈਨੂੰ ਵੱਧ ਤੋਂ ਵੱਧ ਜਿੰਨੇ ਵੀ ਵੱਧ ਮੈਸੇਜ ਆਉਣਗੇ, ਜਿੰਨੇ ਮੇਰੇ ਨਾਲ ਜੁੜੇ ਹੋਏ ਹੋ, ਦੇਖਦੇ ਹਾਂ ਕਿੰਨੇ ਕੁ ਮੈਸੇਜ ਆਉਂਦੇ ਨੇਗੇ, ਫਿਰ ਆਪਾਂ ਜ਼ਰੂਰ ਲੈ ਕੇ ਆਵਾਂਗੇ ਜੀ। ਆਪਣਾ ਨੰਬਰ ਹੈ nine two five three one one five zero three six, ਜਿਹਦੇ ਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਪਲੇਸ ਕਰ ਸਕਦੇ ਹੋ। Thank you ਜੀ।